ਜਿਹੜੀ ਉਹ ਗੱਲ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਰੁਪਏ ਦੇ ਕੇ, ਤੇ ਬੀਜੇਪੀ ਵਾਲੇ ਵੀ ਬੜਾ ਕੋਠੇ ਚੜ੍ਹ ਚੜ੍ਹ ਰੌਲਾ ਪਾ ਰਹੇ ਸੀ, ਮੇਰੇ ਸਤਿਕਾਰਯੋਗ ਜਾਖੜ ਸਾਹਿਬ, ਬਿੱਟੂ ਸਾਹਿਬ, ਅਸ਼ਵਨੀ ਸ਼ਰਮਾ ਜੀ, ਕਿ ਸਾਰੇ ਦੇ ਕਿ ਜੀ ਪ੍ਰਧਾਨ ਮੰਤਰੀ ਸੋਲਾਂ ਸੌ ਕਰੋੜ ਦੇ ਗਏ। ਉਹਨਾਂ ਦੀ ਪ੍ਰੈਸ ਰਿਲੀਜ਼ ਕਲੀਅਰਲੀ ਕਹਿ ਰਹੀ ਹੈ ਕਿ ਜੀ ਸੋਲਾਂ ਸੌ ਕਰੋੜ ਜੋ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ, ਉਹ ਚੋਂ ਅੱਠ ਸੌ ਪੰਜ ਕਰੋੜ ਰੁਪਇਆ, ਜਿਹਦੇ ਵਿੱਚੋਂ ਇੱਕ ਸੌ ਸੱਤਰ ਕਰੋੜ ਰੁਪਏ ਜਿਹੜਾ ਕਿ ਨੈਸ਼ਨਲ ਹਾਈਵੇ ਅਥਾਰਟੀ ਨੇ ਪਹਿਲਾਂ ਹੀ ਮਨਜ਼ੂਰ ਕਰ ਰੱਖਿਆ ਹੈ, ਉਹ ਪਤਾ ਨਹੀਂ ਕਦੋਂ ਦਾ ਮਨਜ਼ੂਰ ਕੀਤਾ ਪਿਆ ਹੋਊਗਾ, ਤਿੰਨ ਮਹੀਨੇ ਪੁਰਾਣਾ ਕਿ ਛੇ ਮਹੀਨੇ ਪੁਰਾਣਾ ਕਿ ਸਾਲ ਪਹਿਲਾਂ ਦਾ ਹੈ, ਉਹ ਵੀ ਵਿੱਚੇ ਪਾਤਾ। ਤੇ ਜੋ ਸਾਨੂੰ ਪਤਾ ਲੱਗ ਰਿਹਾ ਹੈ, ਜੋ ਐਸਡੀਆਰਐਫ ਦੀ ਐਡਵਾਂਸ ਕਿਸ਼ਤ ਆਣੀ ਸੀ ਦੋ ਸੌ ਸੱਠ ਰੁਪਏ ਸੱਠ ਕਰੋੜ, ਉਹ ਵੀ ਵਿੱਚੇ ਪਾਤੀ। ਜਿਹੜੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਪੈਸੇ ਆਉਣੇ ਸੀਗੇ, ਉਹ ਚਾਹੇ ਬਾੜ੍ਹ ਆਵੇ ਨਾ ਆਉਂਦੇ, ਫਲੱਡਸ ਹੁੰਦੇ ਨਾ ਹੁੰਦੇ, ਆਪਦਾ ਹੁੰਦੀ ਨਾ ਹੁੰਦੀ, ਜਿਹੜੇ ਪੈਸੇ ਵੈਸੇ ਵੀ ਆਉਣੇ ਸੀਗੇ, ਉਹ ਵੀ ਇਹਦੇ ਵਿੱਚ ਹੀ ਤੋਰ ਕੇ, ਮੈਨੂੰ ਤਾਂ ਲੱਗਦਾ ਕਿ ਲੋਕਾਂ ਦੇ ਨਾਲ ਇਸ ਤੋਂ ਵੱਡਾ ਧੋਖਾ ਕੋਈ ਹੋ ਨਹੀਂ ਸਕਦਾ ਹੈਗਾ। ਅੱਜ ਜਦ ਲੋਕ ਘਰਾਂ ਦੀ ਛੱਤ ਵਾਸਤੇ ਤਰਸ ਰਹੇ ਨੇ, ਲੋਕ ਆਪਦੇ ਰੋਟੀ ਦੇ ਦੋ ਟੁਕਾਂ ਵਾਸਤੇ ਤਰਸ ਰਹੇ ਨੇ, ਬੱਚੇ ਆਪਦੀਆਂ ਕਿਤਾਬਾਂ ਤੇ ਪੜ੍ਹਾਈ ਵਾਸਤੇ ਤਰਸ ਰਹੇ ਨੇ, ਤੇ ਉਸ ਸਮੇਂ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਨੇ ਕਿ ਸੋਲਾਂ ਸੌ ਕਰੋੜ ਦੇ ਗਏ, ਤੇ ਆ ਕਹਿੰਦੇ ਸੋਲਾਂ ਸੌ ਕਰੋੜ ਚੋਂ ਅੱਠ ਸੌ ਪੰਜ ਕਰੋੜ ਤਾਂ ਤੁਹਾਡੇ ਕੋਲ ਪਹਿਲਾਂ ਆ ਗਿਆ। ਇਸ ਤੋਂ ਵੱਡਾ ਗੁਨਾਹ, ਇਸ ਤੋਂ ਵੱਡਾ ਧੋਖਾ, ਇਸ ਤੋਂ ਵੱਡਾ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਹੋ ਨਹੀਂ ਸਕਦਾ ਹੈਗਾ, ਜਿਹੜਾ ਕਿ ਕੇਂਦਰ ਸਰਕਾਰ ਪੰਜਾਬ ਦੀ ਪਿੱਠ ਦੇ ਵਿੱਚ ਮਾਰਨ ਲੱਗੀ ਹੋਈ ਹੈ। ਸੋ ਅਸੀਂ ਉਹਨਾਂ ਦੇ ਇਸ ਬਿਆਨ ਨੂੰ ਸਿਰੇ ਤੋਂ ਨਕਾਰਦੇ ਹਾਂ, ਨਿੰਦਦੇ ਹਾਂ ਔਰ ਸਵਾਲ ਪੁੱਛਦੇ ਹਾਂ ਬੀਜੇਪੀ ਦੇ ਲੀਡਰਸ ਤੋਂ, ਜਾਖੜ ਸਾਹਿਬ ਤੋਂ, ਬਿੱਟੂ ਜੀ ਹੋਣਾਂ ਤੋਂ ਕਿ ਜੀ ਹੁਣ ਤੁਹਾਡਾ ਕੀ ਸਟੈਂਡ ਹੈ? ਕਿ ਆਹੀ ਰਿਲੀਫ ਪੈਕੇਜ ਦੀ ਪ੍ਰਸ਼ੰਸਾ ਕੋਠੇ ਚੜ੍ਹ ਚੜ੍ਹ ਕਰ ਰਹੇ ਸੀਗੇ ਕਿ ਜਿਹੜਾ ਸੋ ਕਾਲਡ ਰਿਲੀਫ ਪੈਕੇਜ ਪ੍ਰਧਾਨ ਮੰਤਰੀ ਸਾਹਿਬ ਦੇ ਕੇ ਗਏ ਨੇ? So this is very unfortunate, very inhuman, the way center is dealing with Punjab.
ਦੇਖੋ, ਕੱਲ੍ਹ ਜੋ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀ ਬੈਠਕ ਤੋਂ ਬਾਅਦ ਦੇਸ਼ ਦੀ ਸਰਕਾਰ ਦਾ ਪ੍ਰੈਸ ਨੋਟ ਆਇਆ, ਉਹਨੇ ਇੱਕ ਵਾਰ ਫੇਰ ਪੰਜਾਬ ਦੀ ਸਰਕਾਰ ਉੱਤੇ ਬੜੇ ਵੱਡੇ ਸਵਾਲ ਖੜੇ ਕਰਤੇ ਕਿ ਤੇਰਾਂ ਹਜ਼ਾਰ ਕਰੋੜ ਐਸਡੀਆਰਐਫ ਦਾ ਪੈਸਾ ਪੰਜਾਬ ਦੀ ਸਰਕਾਰ ਕੋਲੇ ਪਿਆ। ਮੁੱਖ ਮੰਤਰੀ ਭਗਵੰਤ ਮਾਨ ਹੋਣ, ਹਰਪਾਲ ਚੀਮਾ ਹੋਣ, ਇਹ ਤਾਂ ਅੱਜ ਤੱਕ ਡਿਨਾਈ ਕਰਦੇ ਰਹੇ ਨੇ ਕਿ ਸਾਡੇ ਕੋਲ ਤਾਂ ਪੈਸਾ ਹੈ ਨਹੀਂ। ਪਰ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਸਾਹਿਬ ਪ੍ਰੈਸ ਕਾਨਫਰੰਸ ਕਰਨ ਆਏ ਤੇ ਉਹਨਾਂ ਨੇ ਨਵੇਂ ਤਰਕ ਦਿੱਤੇ। ਉਹ ਕਹਿੰਦੇ ਜੀ ਤੇਰਾਂ ਹਜ਼ਾਰ ਕਰੋੜ ਤਾਂ ਸਾਡੇ ਕੋਲ ਪਿਆ। ਮਤਲਬ ਜਿਹੜੀ ਚੀਜ਼ ਅੱਜ ਤੱਕ ਮੁੱਖ ਮੰਤਰੀ ਤੇ ਫਾਈਨੈਂਸ ਮਿਨਿਸਟਰ ਮੁੱਕਰਦੇ ਰਹੇ ਨੇ, ਉਹਨੂੰ ਘੱਟੋ ਘੱਟ ਅਮਨ ਅਰੋੜਾ ਨੇ ਮੰਨ ਲਿਆ ਕਿ ਸਾਡੇ ਕੋਲ ਤੇਰਾਂ ਹਜ਼ਾਰ ਕਰੋੜ ਪਿਆ, ਪਰ ਅਸੀਂ ਇਹਨੂੰ ਖਰਚ ਨਹੀਂ ਸਕਦੇ। ਬਾਕੀ ਪ੍ਰੈਸ ਕਾਨਫਰੰਸ 'ਚ ਬੀਜੇਪੀ ਨੂੰ ਤੂੰ ਤੂੰ ਮੈਂ ਮੈਂ ਕਰਦੇ ਰਹੇ, ਉਹ ਪੰਜਾਬ ਦਾ ਵਿਸ਼ਾ ਨਹੀਂ।
ਪੰਜਾਬ ਦਾ ਵਿਸ਼ਾ ਤਾਂ ਭਗਵੰਤ ਮਾਨ ਸਾਹਿਬ ਤੇ ਅਮਨ ਅਰੋੜਾ ਜੀ ਇਹ ਹੈ ਵੀ ਜੇ ਤੇਰਾਂ ਹਜ਼ਾਰ ਕਰੋੜ ਤੁਹਾਡੇ ਕੋਲ ਐਸਡੀਆਰਐਫ ਦਾ ਪੈਸਾ ਪਿਆ ਹੈ, ਫਿਰ ਤੁਸੀਂ ਹਲੇ ਤੱਕ ਪੰਜਾਬ ਤੇ ਖਰਚਿਆ ਕਿਉਂ ਨਹੀਂ? ਕਿਉਂਕਿ ਸੋਲਾਂ ਸੌ ਦੇ ਕਰੀਬ ਪੰਜਾਬ ਦੇ ਪਿੰਡ ਹੜ੍ਹਾਂ ਨਾਲ ਪ੍ਰਭਾਵਿਤ ਹੋਏ ਨੇ, ਜਿਹਦੇ ਚੋਂ ਤਿੰਨ ਸੌ ਪਿੰਡ ਐਸੇ ਨੇ ਜਿਹੜੇ ਬਿਲਕੁਲ ਤਬਾਹ ਹੋ ਗਏ। ਜੇ ਤੇਰਾਂ ਹਜ਼ਾਰ ਕਰੋੜ ਪੰਜਾਬ ਕੋਲੇ ਹੈ, ਇਸ ਹਿਸਾਬ ਨਾਲ ਤਾਂ ਕੱਲੇ ਕੱਲੇ ਪਿੰਡ ਤੇ ਕਰੋੜਾਂ ਰੁਪਈਆ ਖਰਚਿਆ ਜਾ ਸਕਦਾ। ਔਰ ਦੂਜਾ ਝੂਠ ਜੋ ਅੱਜ ਦੀ ਪ੍ਰੈਸ ਕਾਨਫਰੰਸ 'ਚ ਬੋਲਿਆ ਗਿਆ, ਉਹ ਕਹਿੰਦੇ ਜੀ ਤੇਰਾਂ ਹਜ਼ਾਰ ਕਰੋੜ ਚੋਂ ਸਿਰਫ ਅਸੀਂ ਹਜ਼ਾਰ ਕਰੋੜ ਹੀ ਖਰਚ ਸਕਦੇ। ਮੈਂ ਅਮਨ ਅਰੋੜਾ ਸਾਹਿਬ ਨੂੰ ਕਹਿਣਾ ਕਿ ਐਸਡੀਆਰਐਫ ਦੀ ਗਾਈਡਲਾਈਨਸ ਪੜ੍ਹ ਲਓ। ਉਹ ਗਾਈਡਲਾਈਨਸ ਦੇ ਮੁਤਾਬਕ ਤੀਹ ਪਰਸੈਂਟ ਤਾਂ ਤੁਸੀਂ ਇਕੱਲਾ ਇਨਫਰਾਸਟ੍ਰਕਚਰ ਤੇ ਖਰਚ ਸਕਦੇ ਹੋ। ਮਤਲਬ ਤੁਹਾਨੂੰ ਇੱਕ ਅਸੈਸਮੈਂਟ ਕਰਨੀ ਪਊ, ਕਿੰਨੀਆਂ ਸੜਕਾਂ ਖਰਾਬ ਹੋਈਆਂ, ਕਿੰਨੇ ਘਰ ਤਬਾਹ ਹੋਏ। ਤੇਰਾਂ ਹਜ਼ਾਰ ਕਰੋੜ ਦਾ ਤੀਹ ਪਰਸੈਂਟ ਮਤਲਬ ਪੰਜ ਤੋਂ ਛੇ ਹਜ਼ਾਰ ਕਰੋੜ ਤਾਂ ਇਨਫਰਾਸਟ੍ਰਕਚਰ ਤੇ, ਘਰਾਂ ਤੇ ਖਰਚਿਆ ਜਾ ਸਕਦਾ ਹੈ, ਜਿਹੜਾ ਕਿ ਕੱਲ ਕੇਂਦਰ ਸਰਕਾਰ ਨੇ ਵੀ ਇਲਜ਼ਾਮ ਲਾਇਆ ਪੰਜਾਬ ਦੀ ਸਰਕਾਰ ਤੇ ਕਿ ਤੁਸੀਂ ਅਸੈਸਮੈਂਟ ਹੀ ਨਹੀਂ ਕਰ ਸਕੇ। ਮਤਲਬ ਤੁਸੀਂ ਹਾਲੇ ਤੱਕ ਇੱਕ ਡਿਟੇਲਡ ਰਿਪੋਰਟ ਹੀ ਪੰਜਾਬ ਦੀ ਸਰਕਾਰ ਨੇ ਨਹੀਂ ਬਣਾਈ ਕਿ ਭਾਈ ਪੰਜਾਬ ਦੇ ਵਿੱਚ ਨੁਕਸਾਨ ਕਿੰਨਾ ਹੋਇਆ। ਔਰ ਇੱਕ ਜਿਹੜੀ ਅਗਲੀ ਗੱਲ ਹੈ ਕਿ ਜੀ ਪ੍ਰਧਾਨ ਮੰਤਰੀ ਨੇ ਸੋਲਾਂ ਸੌ ਕਰੋੜ ਕਿਹਾ, ਮੁੱਖ ਮੰਤਰੀ ਕੱਲ ਕਹਿੰਦੇ ਇੱਕ ਰੁਪਈਆ ਨਹੀਂ ਆਇਆ, ਅਮਨ ਅਰੋੜਾ ਜੀ ਕਹਿੰਦੇ ਕਿ ਹਾਂ ਅੱਠ ਸੌ ਪੰਜ ਕਰੋੜ ਜਿਹੜਾ ਪ੍ਰੈਸ ਨੋਟ 'ਚ ਲਿਖਿਆ ਹੋਇਆ ਆਇਆ ਤਾਂ ਹੈ, ਪਰ ਉਹ ਹੋਰ ਸਕੀਮਾਂ ਦਾ। ਚਲੋ ਇਹ ਸੋਲਾਂ ਸੌ ਕਰੋੜ ਵੀ ਆਪਾਂ ਛੱਡ ਦਈਏ। ਪੰਜਾਬ ਇਹ ਜਾਣਨਾ ਚਾਹੁੰਦਾ ਹੈ ਕਿ ਜਿਹੜਾ ਤੇਰਾਂ ਹਜ਼ਾਰ ਕਰੋੜ ਐਸਡੀਆਰਐਫ ਦਾ ਫੰਡ ਸੀ, ਉਹ ਕਿੱਥੇ ਮਿਸਯੂਜ਼ ਹੋਇਆ? ਉਹ ਕੇਜਰੀਵਾਲ ਦੀ ਮਸ਼ਹੂਰੀ ਤੇ, ਉਹਦੀਆਂ ਇਲੈਕਸ਼ਨਾਂ ਤੇ, ਮਨੀਪੁਰ ਨਾਗਾਲੈਂਡ ਤੱਕ ਲੱਗ ਰਹੇ ਇਸ਼ਤਿਹਾਰਾਂ ਤੇ। ਸਰਕਾਰ ਦੱਸੇ ਤਾਂ ਸਹੀ। ਜਦੋਂ ਹੁਣ ਇੱਕ ਪਾਰਟੀ ਦੇ, ਰੂਲਿੰਗ ਪਾਰਟੀ ਦੇ ਪ੍ਰਧਾਨ ਨੇ ਇਹ ਗੱਲ ਮੰਨ ਲਈ ਕਿ ਸਾਡੇ ਕੋਲ ਤੇਰਾਂ ਹਜ਼ਾਰ ਕਰੋੜ ਹੈ, ਤਾਂ ਹੁਣ ਸਰਕਾਰ ਦੀ ਜ਼ਿੰਮੇਵਾਰੀ ਤੈਅ ਹੋ ਗਈ ਹੈ ਦੱਸਣ ਦੀ ਕਿ ਉਹ ਤੇਰਾਂ ਹਜ਼ਾਰ ਕਰੋੜ ਕਿਉਂ ਨਹੀਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਖਰਚਿਆ ਜਾ ਰਿਹਾ, ਕਿਉਂਕਿ ਜਿਹੜੇ ਤਰਕ ਅਮਨ ਅਰੋੜਾ ਸਾਹਿਬ ਦੇਣਾ ਚਾਹੁੰਦੇ ਨੇ, ਉਹ ਤਰਕ ਟੈਕਨੀਕਲੀ ਸਹੀ ਨਹੀਂ, ਉਹ ਬਿਲਕੁਲ ਗਲਤ ਤੱਥ ਪੇਸ਼ ਕਰਕੇ ਪੰਜਾਬ ਨੂੰ ਗੁੰਮਰਾਹ ਕਰ ਰਹੇ।
ਬਾਰਾਂ ਹਜ਼ਾਰ, ਇਹ ਇਕੱਲਾ ਬਾਰਾਂ ਹਜ਼ਾਰ ਨਹੀਂ ਸੀ। ਇਹ ਜਿਹੜਾ ਕੱਲ ਆ ਫਿਗਰ ਆਈ ਹੈ, ਕਿੰਨੀ ਆ ਜੀ? ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ।
ਪੰਜ ਸੌ ਉਣਾਨਵੇਂ।
ਜਿਹੜਾ ਪੰਜਾਬ ਦੇ ਕੋਲ ਪੈਸਾ ਏ ਕੁਦਰਤੀ ਆਫਤਾਂ ਦਾ ਜਿਹੜਾ ਪਿਆ ਏ, ਕੱਲ ਹੋਮ ਮਿਨਿਸਟਰ ਸਾਹਿਬ ਨੇ ਮਿਲ ਕੇ ਜਾਣਕਾਰੀ ਦਿੱਤੀ ਆ ਮੁੱਖ ਮੰਤਰੀ ਸਾਹਿਬ ਨੂੰ। ਇਹ ਟੋਟਲ ਫਿਗਰ ਆ ਜਿਹੜੀ, ਇਹ ਪ੍ਰੈਸ ਨੋਟ ਵੀ ਜਾਰੀ ਹੋਇਆ ਏ ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ ਕਰੋੜ ਦਾ। ਤੇ ਉਹਦੇ ਬਿਲਕੁਲ ਬਿਲਕੁਲ ਉਹ ਅਲੱਗ ਗੱਲ ਆ।
ਇਹ ਜਿਹੜਾ ਐਸਡੀਆਰਐਫ ਦਾ ਪੈਸਾ ਜਿਹੜਾ ਪਿਆ ਜਿਹੜਾ।
ਮੈਂ ਕਹਿਣਾ ਇਹ ਚਾਹੁੰਦਾ ਵੀ ਇਹਨਾਂ ਨੂੰ ਮੰਨ ਜਾਣਾ ਚਾਹੀਦਾ ਹੁਣ ਵੀ ਅਸੀਂ ਉਹ ਪੈਸਾ ਭਾਈ ਖਾ ਗਏ। ਭਗਵੰਤ ਮਾਨ ਸਾਹਿਬ ਨੇ ਇੱਕ ਗੱਲ ਕਹੀ ਸੀ ਵੀ ਅਸੀਂ ਜਿਹੜਾ ਆਹ ਪ੍ਰੈਸ ਪ੍ਰੈਸ ਨੋਟ ਸਾਰਿਆਂ ਦਾ ਕੱਲ ਜਿਹੜਾ ਏ ਇਹ ਜਾਰੀ ਹੋਇਆ ਏ, ਤੇ ਇਹਦੇ ਵਿੱਚ ਇੱਕ ਗੱਲ ਹੋਰ ਮੈਂ ਜ਼ਰੂਰ ਕਹਿਣੀ ਚਾਹੁੰਦਾ ਏ ਵੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਆ, ਮੇਰਾ ਥੋੜਾ ਹਿਸਾਬ ਕਮਜ਼ੋਰ ਆ, ਪਰ ਉਹਨਾਂ ਨੇ ਕਿਹਾ ਸੀ ਵੀ ਜੇ ਸੋਲਾਂ ਸੌ ਕਰੋੜ ਰੁਪਈਆ ਪ੍ਰਧਾਨ ਮੰਤਰੀ ਜੀ ਦੇ ਕੇ ਗਿਆ, ਜਿੰਨੇ ਪਿੰਡ ਅਸੀਂ ਦੱਸੇ ਆ ਅਫੈਕਟਡ, ਉਹ ਪਿੰਡਾਂ ਨੂੰ ਅੱਸੀ ਲੱਖ ਰੁਪਈਆ ਇੱਕ ਪਿੰਡ ਨੂੰ ਆਉਂਦਾ। ਤੇ ਜੇ ਅਸੀਂ ਆ ਬਾਰਾਂ ਹਜ਼ਾਰ ਪੰਜ ਸੌ ਉਣਾਨਵੇਂ ਕਰੋੜ ਜਾਂ ਸੋਲਾਂ ਸੌ ਇਕੱਠਾ ਲਾ ਲਈਏ ਤੇ ਫੇਰ ਕਿੰਨਾ ਆਉਂਦਾ?
ਫਿਰ ਤਾਂ ਮੈਂ ਸਮਝਦਾ ਹਜ਼ਾਰਾਂ ਕਰੋੜ ਰੁਪਈਆ ਜਿਹੜਾ ਹੈ ਉਸ ਹਿਸਾਬ ਨਾਲ ਪਿੰਡਾਂ ਨੂੰ ਆਜੂਗਾ, ਪਹੁੰਚਣਾ ਚਾਹੀਦਾ, ਕੋਈ ਕਮੀ ਨਹੀਂ ਆਉਣੀ ਚਾਹੀਦੀ। ਪਰ ਫਿਰ ਵੀ ਉਹਨਾਂ ਨੇ ਕਿਹਾ ਵੀ ਭਾਈ ਸਾਡੀਆਂ ਟੀਮਾਂ ਜਿਹੜੀਆਂ ਵੀ ਹੋਮ ਮਿਨਿਸਟਰੀ ਦੇ ਅੰਡਰ, ਕਿਉਂਕਿ ਇਹ ਡਿਜ਼ਾਸਟਰ ਮੈਨੇਜਮੈਂਟ ਆਉਂਦੀ ਆ, ਉਹਨਾਂ ਦੀਆਂ ਹੋਮ ਮਿਨਿਸਟਰੀ ਦੀ ਟੀਮ ਜਿੱਦਣ ਸ਼ਿਵਰਾਜ ਚੌਹਾਨ ਜੀ ਐਗਰੀਕਲਚਰ ਮਿਨਿਸਟਰ ਆਏ ਸੀ, ਉਦਣ ਹੀ ਅਸੀਂ ਨਾਲ ਟੀਮਾਂ ਲੈ ਕੇ ਆਏ ਸੀ। ਉਹ 'ਚ ਹੋਮ ਮਿਨਿਸਟਰੀ, ਉਹ 'ਚ ਫਾਈਨਾਂਸ ਮਿਨਿਸਟਰੀ, ਉਹ 'ਚ ਪਾਵਰ ਮਿਨਿਸਟਰੀ, ਉਹਦੇ ਵਿੱਚ ਐਗਰੀਕਲਚਰ ਮਿਨਿਸਟਰੀ, ਉਹ 'ਚ ਜਲ ਸ਼ਕਤੀ, ਉਹਦੇ ਵਿੱਚ ਆਪਣੀ ਨੈਸ਼ਨਲ ਜਿਹੜੀ ਸੜਕਾਂ ਦਾ ਮਹਿਕਮਾ। ਉਹ ਟੀਮਾਂ ਦੋ ਆਈਆਂ ਸੀ। ਇੱਕ ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਅਜਨਾਲੇ ਤੋਂ ਇੱਧਰ ਗੁਰਦਾਸਪੁਰ, ਪਠਾਨਕੋਟ ਸ਼ੁਰੂ ਕੀਤਾ ਸੀ, ਇੱਕ ਨੇ ਫਿਰੋਜ਼ਪੁਰ ਤੋਂ ਸ਼ੁਰੂ ਕੀਤਾ ਸੀ। ਉਹ ਸਰਵੇ ਕੱਲ ਦੱਸਿਆ ਵੀ ਆਹ ਆਇਆ ਪਿਆ ਏ। ਸੀਐਮ ਸਾਹਿਬ ਅਮਿਤ ਸ਼ਾਹ ਜੀ ਨੇ ਜਦੋਂ ਮਿਲੇ ਨੇ ਸ਼ਾਮ ਨੂੰ, ਉਹਨਾਂ ਨੇ ਸਰਵੇ ਦੱਸਿਆ ਵੀ ਆਹ ਸਾਡਾ ਏ ਤੇ ਲਿਆਓ ਆਪਾਂ ਤੁਹਾਡੇ ਵਾਲਾ। ਪਰ ਉਹਨਾਂ ਕੋਲ ਰਾਤ ਦੇ ਅੱਠ ਵਜੇ ਤੱਕ ਜਦੋਂ ਪ੍ਰੈਸ ਨੋਟ ਜਾਰੀ ਹੋਇਆ, ਕੋਈ ਵੀ ਇੱਕ ਵੀ ਅੰਕੜਾ, ਨਾ ਗਦਾਵਰੀ, ਨਾ ਕੋਈ ਘਰ ਘਰਾਂ ਦਾ, ਨਾ ਕੋਈ ਫਸਲ ਵੀ ਕਿਹੜੀ ਫਸਲ ਕਿੰਨੀ ਤਬਾਹ ਹੋਈ ਹੈ, ਇੱਕ ਵੀ ਅੰਕੜਾ ਹਜੇ ਤੱਕ, ਮੇਰਾ ਚੈਲੰਜ ਆ, ਇੱਕ ਵੀ ਅੰਕੜਾ ਜਿਹੜਾ ਹਜੇ ਤੱਕ ਉਹਨਾਂ ਨੇ ਨਸ਼ਰ ਨਹੀਂ ਕੀਤਾ। ਉਹਨਾਂ ਦੇ ਕੋਲ ਹਜੇ ਉਹ ਦੀਵਾਲੀ ਤੋਂ ਪਹਿਲਾਂ ਕਹਿ ਰਹੇ ਆ। ਜਦੋਂ ਅੰਕੜੇ ਇਕੱਠੇ ਕਰਕੇ ਵੀ ਕਿੰਨਾ ਝੋਨਾ, ਕਿੰਨਾ ਗੰਨਾ, ਕਿੰਨੀ ਕਪਾਹ, ਕਿੰਨਾ ਬਾਗ, ਸਭ ਕੁਝ ਚੀਜ਼ਾਂ ਦਾ ਅੰਕੜਾ ਆਊਗਾ, ਉਦੋਂ ਹੀ ਸੈਂਟਰ ਸਰਕਾਰ ਆ ਜਿਹੜਾ ਸਪੈਸ਼ਲ ਗਦਾਵਰੀ ਜਿੰਨੀ ਵੀ ਉਹ ਕਹਿ ਰਹੇ ਪੈਕੇਜ ਦਾ ਦਿੱਤਾ ਜਾਊਗਾ। ਇਸ ਕਰਕੇ ਇਹ ਗੱਲਾਂ ਕਹਿਣੀਆਂ, ਰੋਜ਼ ਸ਼ਾਮ ਨੂੰ ਡਿਬੇਟ ਤੇ ਉਹਨਾਂ ਦੇ ਬਹਿ ਜਾਂਦੇ ਆ ਲੋਕ, ਇਹ ਅੱਜ ਸ਼ਾਮ ਨੂੰ ਡਿਬੇਟ ਤੇ ਜ਼ਰੂਰ ਦੱਸਣ ਵੀ ਕੀ ਤੁਹਾਡਾ ਹਰ ਚੀਜ਼ ਵੀ ਕਿੰਨੇ ਘਰ ਟੁੱਟੇ ਨੇ, ਕਿੰਨੇ ਘਰ ਰੁੜੇ ਨੇ, ਕਿੰਨੇ ਫਸਲਾਂ ਦਾ ਨੁਕਸਾਨ ਆ, ਕੀ ਤੁਸੀਂ ਡਾਟਾ ਕੱਲ ਲੈ ਕੇ ਗਏ ਸੀ? ਤੇ ਜੇ ਟਾਈਮ ਤੁਸੀਂ ਕਹਿ ਰਹੇ ਸੀ ਲੈ ਰਹੇ ਆ, ਤੇ ਟਾਈਮ ਲੈ ਕੇ ਕਰਨ ਕੀ ਗਏ ਸੀ ਜੇ ਤੁਹਾਡੇ ਕੋਲ ਡਾਟਾ ਹੀ ਨਹੀਂ ਸੀ? ਜਦੋਂ ਮੰਗਿਆ, ਇਹਨਾਂ ਦੇ ਚੀਫ ਸੈਕਟਰੀ ਵੀ ਨਾਲ ਸੀ, ਇਹਨਾਂ ਦੇ ਪ੍ਰਿੰਸੀਪਲ ਸੈਕਟਰੀ ਵੀ ਨਾਲ ਸੀ, ਇਹਨਾਂ ਦੇ ਰੈਜ਼ੀਡੈਂਸ਼ੀਅਲ ਕਮਿਸ਼ਨਰ ਵੀ ਨਾਲ, ਕਮਿਸ਼ਨਰ ਨਾਲ ਸੀ, ਕਿਸੇ ਕੋਲ ਕੋਈ ਡਾਟਾ ਨਹੀਂ ਸੀ ਤੇ ਬਾਹਰ ਆ ਕੇ ਉਹ ਮੀਡੀਆ ਦੇ ਮੂਹਰੇ ਆ ਕੇ ਖੜ ਗਏ, ਨਾ ਪਤਾ ਸੀ ਕੀ ਕਹਿਣਾ ਕੀ ਨਹੀਂ ਕਹਿਣਾ। ਪਰ ਹੁਣ ਜਿੱਦਣ ਵੀ ਦੇਣਗੇ ਤਿਆਰ, ਸੈਂਟਰ ਦਾ ਪੈਸਾ ਸਿੱਧਾ ਸਟੇਟ ਗਵਰਨਮੈਂਟ ਨੂੰ ਵੀ ਆਊਗਾ ਤੇ ਵੱਖ-ਵੱਖ ਸਕੀਮਾਂ 'ਚ ਸਿੱਧਾ ਲੋਕਾਂ ਦੇ ਕੋਲ ਵੀ ਪਹੁੰਚੂਗਾ। ਹੁਣ ਜਿਵੇਂ ਕਿਸਾਨਾਂ ਦਾ ਪੈਸਾ ਹੈ ਜਿਹੜਾ ਸਿੱਧਾ ਖਾਤਿਆਂ 'ਚ ਆਉਂਦਾ, ਸਿੱਧਾ ਹੀ ਆਊਗਾ। ਆਵਾਸ ਯੋਜਨਾ ਦਾ ਉਹ ਸਿੱਧਾ ਹੀ ਆਊਗਾ। ਬਾਕੀ ਜਿਹੜੇ ਹੋਰ ਨੇ ਉਹ ਸਿੱਧਾ ਹੀ ਜਾਣਗੇ ਉਹਨਾਂ ਦੇ ਪੈਸੇ। ਇਸ ਕਰਕੇ ਅਸੀਂ ਜਿਹੜੇ ਬੰਦਿਆਂ ਤੋਂ ਹਜ਼ਾਰ ਰੁਪਈਆ ਨਹੀਂ ਦਿੱਤਾ ਗਿਆ ਅੱਜ ਤੱਕ ਮਾਵਾਂ ਭੈਣਾਂ ਨੂੰ, ਉਹ ਬਾਕੀ ਆ ਮੁਆਵਜ਼ਾ ਵੀਹ ਹਜ਼ਾਰ ਕਿੱਥੋਂ ਦੇ ਦੂਗਾ? ਦੇ ਸਕਦਾ ਜੀ ਤੋਂ ਹਜ਼ਾਰ ਨਾ ਦਿੱਤਾ ਗਿਆ ਹੋਏ? ਇਸ ਕਰਕੇ ਉਹ ਸ਼ੇਖ ਚਿੱਲੀ ਦੀਆਂ ਗੱਲਾਂ ਏ। ਜੋ ਕੁਝ ਪਹੁੰਚੂਗਾ ਉਹ ਸੈਂਟਰ ਤੋਂ ਮੋਦੀ ਸਾਹਿਬ ਤੇ ਪੰਜਾਬੀਆਂ ਦਾ ਹੱਕ ਆ, ਜਿਹੜਾ ਹੱਕ ਆ ਉਹ ਮਿਲੂ।